ਬਹੁਤ ਵੱਡੀ ਖਬਰ ਆ, ਜਿਵੇਂ ਕਿ ਤਰਨ ਤਾਰਨ ਦੀ ਚੋਣ ਹਾਰਨ ਤੋਂ ਬਾਅਦ Harsimrat Kaur Badal ਔਰ ਦੂਜੇ ਪਾਸੇ ਅਕਾਲੀ ਦਲ ਦੇ ਪੈਰਾਂ ਥੱਲੋਂ ਜ਼ਮੀਨ ਕਿਵੇਂ ਹਿੱਲ ਗਈ ਆ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ, ਕਈ ਵਾਰ ਤੁਸੀਂ ਪਹਿਲਾਂ ਵੀ ਸੁਣ ਚੁੱਕੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦੇ ਚੁੱਕਿਆ ਪੂਰਾ ਪਰਿਵਾਰ। ਚੋਣ ਹਾਰਨ ਦਾ ਇੰਨਾ ਅਸਰ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਹਰਸਿਮਰਤ ਕੌਰ ਬਾਦਲ ਕੀ ਕਹਿੰਦੀ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਤਾਂ ਦੇਣੀ ਹੈ, ਕਿਉਂਕਿ ਇਹਨਾਂ ਨੇ ਚੋਣ ਹਾਰੀ ਹੈ ਨਾ ਜਿਹੜੀ, ਇਹਦਾ ਇੰਨਾ ਅਸਰ ਹੋ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦੇਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆਪਣੇ ਪਤੀ ਨੂੰ, ਹਰਸਿਮਰਤ ਕੌਰ ਬਾਦਲ ਆਪਣੇ ਘਰ ਦੇ ਵਿੱਚ ਜਾ ਕੇ ਕੀ ਕਹਿੰਦੀ ਹੈ, ਉਹ ਤੁਹਾਡੇ ਨਾਲ ਅੱਜ ਪੂਰੀ ਖਬਰ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਦੇ ਲੋਕ ਇਸ ਖਬਰ ਨੂੰ ਜ਼ਰੂਰ ਵੇਖਣਗੇ ਕਿ ਪੰਜਾਬ ਦੇ ਅੰਦਰ ਜਿਹੜਾ ਅਕਾਲੀ ਦਲ ਵੱਡੇ ਵੱਡੇ ਦਾਅਵੇ ਠੋਕ ਰਿਹਾ ਸੀ, ਕਹਿੰਦਾ ਸੀ ਅਸੀਂ ਪੈਸੇ ਵੰਡ ਰਹੇ ਹਾਂ ਜੀ, ਅਸੀਂ ਡੀਜ਼ਲ ਵੰਡ ਰਹੇ ਹਾਂ ਜੀ, ਅਸੀਂ ਬੀਜ ਵੀ ਵੰਡ ਰਹੇ ਹਾਂ, ਯਾਨੀ ਹਰ ਪੀੜਤਾਂ ਦੇ ਵਿੱਚ ਜਾ ਕੇ ਉਹਨਾਂ ਨੇ ਇਹ ਜ਼ਾਹਿਰ ਕੀਤਾ ਸੀ ਕਿ ਅਸੀਂ ਪੰਜਾਬ ਦੇ ਹਮਦਰਦੀ ਹਾਂ, ਅਸੀਂ ਪੰਜਾਬ ਦੇ ਲੋਕਾਂ ਦਾ ਹਿੱਤ ਰੱਖਦੇ ਹਾਂ। ਤੇ ਅੱਜ ਉਹਨਾਂ ਹੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਉਹ ਖਬਰ ਦਿਖਾਉਣ ਜਾ ਰਿਹਾ। ਪੰਜਾਬ ਦੇ ਵਿੱਚ ਮੈਂ ਕਿਹਾ ਸੀ ਨਾ ਕਿ ਤਰਥੱਲੀ ਮੱਚ ਜਾਣੀ ਹੈ, ਤਾਂ ਇਹ ਖਬਰ ਸੁਣਨ ਤੋਂ ਬਾਅਦ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਹਿੱਲ ਜਾਣੀ ਹੈ, ਕਿਉਂਕਿ ਤਰਨ ਤਾਰਨ ਦੀ ਚੋਣ ਨੂੰ ਲੈ ਕੇ ਬਹੁਤ ਸਾਰੀਆਂ ਧਿਰਾਂ ਮੈਦਾਨ ਦੇ ਵਿੱਚ ਉਤਰ ਗਈਆਂ ਸੀ, ਪਰ ਅਕਾਲੀ ਦਲ ਵਰਗਾ ਕੋਈ ਵੀ ਰੁਤਬਾ ਕਿਸੇ ਵੀ ਪਾਰਟੀ ਦਾ ਨਹੀਂ ਸੀਗਾ। ਜਿਹੜਾ ਅਕਾਲੀ ਦਲ ਨੂੰ ਝਟਕਾ ਲੱਗਿਆ, ਬਹੁਤ ਵੱਡਾ ਝਟਕਾ। ਇਹ ਖਬਰ ਮੈਂ ਸਵੇਰ ਵੀ ਪਾ ਚੁੱਕਿਆ, ਪਰ ਹਰਸਿਮਰਤ ਕੌਰ ਬਾਦਲ ਇਹ ਰਹਿ ਗਏ ਸੀ, ਇਹਨਾਂ ਦੀ ਖਬਰ ਤੁਹਾਨੂੰ ਸੁਣਾਉਣੀ ਜ਼ਰੂਰੀ ਹੈ, ਕਿਉਂਕਿ ਕਈ ਸਾਰੇ ਸਾਡੇ ਪੰਜਾਬ ਦੇ ਲੋਕ ਇਹਨਾਂ ਗੱਲਾਂ ਨੂੰ ਨਹੀਂ ਜਾਣਦੇ, 90% ਲੋਕ, ਕਿ ਅਕਾਲੀ ਦਲ ਦਰਅਸਲ ਦੇ ਵਿੱਚ ਚਾਹੁੰਦਾ ਕੀ ਹੈ ਔਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਾਟਕ ਕਰਕੇ ਉਸ ਤੋਂ ਬਾਅਦ ਇਹ ਜਤਾਉਂਦਾ ਸੀ ਕਿ ਭਾਈ ਅਸੀਂ ਤਾਂ ਪੰਜਾਬ ਦੇ ਲੋਕਾਂ ਦੇ ਨਾਲ ਖੜਦੇ ਹਾਂ। ਸੋ ਇਹ ਗੱਲਾਂ ਸਾਰੀਆਂ ਗਲਤ ਨੇ। ਪਰ ਅੱਜ ਪਹਿਲਾਂ ਹੁਣ ਤੁਸੀਂ ਵੇਖ ਲਓ ਕਿ ਹਰਸਿਮਰਤ ਕੌਰ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਚੋਣ ਹਾਰਨ ਤੇ ਕੀ ਕਹਿੰਦੀ ਹੈ ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ, ਆਪਣੇ ਪਤੀ ਨੂੰ ਯਾਨੀ ਕੀ ਕਹਿੰਦੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਸੁਣੋ।
ਮੈਂ ਤਾਂ ਕਹਿੰਦੀ ਐ ਸੀਐਮ ਨੂੰ, ਮੈਂ ਤਾਂ ਹੈਰਾਨ ਆ ਕਿ ਇਹਨੂੰ ਕਿਸੇ ਨੇ ਵੋਟ ਕਿਵੇਂ ਪਾਤੀ। ਤੇ ਸੀਐਮ ਦਾ ਕਿਰਦਾਰ ਕੀ ਸੀ, ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ? ਜਿਹੜਾ ਪਾਰਲੀਮੈਂਟ 'ਚ 11 ਵਜੇ ਡੱਕਿਆ ਹੋਇਆ ਆਂਦਾ ਸੀ, ਉਹਨੇ ਸੂਬਾ ਕੀ ਚਲਾ ਲੈਣਾ ਹੈਗਾ? ਸੋ ਉਹਦਾ ਕਿਰਦਾਰ ਕੀ ਹੈ, ਵੀਡੀਓ ਸਾਰੀਆਂ ਸਾਹਮਣੇ ਹੈ। ਹੁਣ ਉਹਨੂੰ ਭਾਵੇਂ ਝੂਠੇ ਪਰਚੇ ਲੈ ਕੇ ਏਆਈ ਬੋਲੇ, ਜੋ ਮਰਜ਼ੀ ਬੋਲੇ, ਪਰ ਕੌਣ ਨਹੀਂ ਜਾਣਦਾ ਕਿ ਇਹਦਾ ਕਿਰਦਾਰ ਕੀ ਸੀਗਾ? ਸੋ ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਛੱਡ ਕੇ ਸਹੁੰ ਚੱਕਣ ਸਾਰ ਹੀ ਦੂਜਾ ਵਿਆਹ ਕਰ ਲੈਂਦਾ ਹੈ, ਉਹ ਤਾਂ ਉਹਦੀ ਧੀ ਨੇ ਦੱਸਤਾ ਉਹ ਕਿਹੋ ਜਿਹਾ। ਇਹ ਤਾਂ ਕੱਲਾ ਅਕਾਲੀ ਦਲ ਨੂੰ ਭੰਡਣ
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਲੋਕਾਂ ਨੇ ਹਰਸਿਮਰਤ ਕੌਰ ਬਾਦਲ ਦਾ ਮਜ਼ਾਕ ਬਣਾ ਦਿੱਤਾ ਹੈ।
ਕਹਿੰਦੀ ਇਸ ਮੁੱਖ ਮੰਤਰੀ ਦਾ ਕੀ ਕਿਰਦਾਰ ਹੈਗਾ ਸੀਗਾ, ਯਾਨੀ ਪੂਰੀ ਤਰ੍ਹਾਂ ਪੰਜਾਬੀ ਵੀ ਨਹੀਂ ਬੋਲਦੀ। ਔਰ ਦੂਜੇ ਪਾਸੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਹੜ੍ਹ ਪੀੜਤਾਂ ਦੇ ਵਿੱਚ ਜਾ ਕੇ ਇਹ ਦਾਅਵਾ ਠੋਕ ਦਿੰਦੇ ਆ, ਕਹਿੰਦੇ ਜੀ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਦੇ ਆ, ਅਸੀਂ ਪੰਜਾਬ ਦੇ ਹਮਦਰਦੀ ਆ, ਬੜਾ ਡੀਜ਼ਲ ਵੰਡਿਆ ਸੀ, ਬੜੇ ਉਹਨਾਂ ਨੇ ਨੋਟ ਵੰਡੇ, ਪਰ ਆਪਣੇ ਹੀ ਸਰਪੰਚ ਨੂੰ ਫੜਾ ਕੇ ਦੋ ਵਾਰ 2 ਲੱਖ ਰੁਪਈਏ ਉਹਨਾਂ ਨੇ ਆਪਣੀ ਪੋਲ ਵੀ ਉੱਥੇ ਖੁਦ ਹੀ ਖੋਲ੍ਹ ਲਈ ਸੀ। ਪਰ ਅੱਜ ਪੰਜਾਬ ਦੇ ਅੰਦਰ ਜਿਹੜਾ ਮੈਸੇਜ ਇਸ ਖਬਰ ਦੇ ਨਾਲ ਜਾਣਾ, ਅਕਾਲੀ ਦਲ ਦੇ ਵਰਕਰ ਵੀ ਸੁਣ ਲੈਣ ਤੇ ਸਾਡੇ ਪੰਜਾਬ ਦੇ ਸਾਰੇ ਭੈਣ ਭਰਾ ਵੀ ਸੁਣ ਲੈਣ। ਜਿਹੜੀ Harsimrat Kaur Badal ਹੈ ਨਾ, ਉਹਨੇ ਪੰਜਾਬ ਦੀ ਇਹ ਚੋਣ ਹਾਰਨ ਤੋਂ ਬਾਅਦ ਇਸ ਕੱਲੀ ਹਾਰ ਨੂੰ ਲੈ ਕੇ ਕੱਲੀ ਇਹੀ ਪਾਰਟੀ ਦੇ ਅੱਗ ਲੱਗੀ ਸੀ ਕਿ ਸਾਡੇ ਹੱਥ ਕੁਰਸੀ ਕਿਉਂ ਨਹੀਂ ਆ ਰਹੀ। ਪੰਜਾਬ ਦੇ ਲੋਕਾਂ ਨੂੰ ਵੀ ਗਾਲਾਂ ਕੱਢਣ ਤੇ ਲੱਗੇ ਨੇ। ਮੈਂ ਲਿਖਿਆ ਕੀ ਸੀ ਕਿ Harsimrat Kaur Badal ਸੁਖਬੀਰ ਬਾਦਲ ਨੂੰ ਕਹਿੰਦੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਹੋਰ ਪੈਸੇ ਵੰਡ ਲਾ, ਇਹ ਤੁਹਾਡੇ ਕੰਮ ਨਹੀਂ ਆਉਂਦੇ, ਕਿਉਂਕਿ ਪੰਜਾਬ ਦੇ ਲੋਕ ਆ ਨਾ ਜਿਹੜੇ, ਉਹ ਤੁਹਾਡੇ ਤੋਂ ਪੈਸੇ ਵੀ ਲੈ ਲੈਣਗੇ, ਕਿਉਂਕਿ ਪੈਸੇ ਤੁਹਾਡੇ ਘਰੋਂ ਨਹੀਂ ਜਾਂਦੇ, ਇਹ ਪੈਸਾ ਸਾਡੇ ਹੀ ਪੰਜਾਬ ਦੀ ਜਨਤਾ ਦਾ ਲੁੱਟਿਆ ਹੋਇਆ ਪੈਸਾ, ਉਹੀ ਪੈਸਾ ਅਕਾਲ ਤਖਤ ਸਾਹਿਬ ਤੇ ਜਾਂਦਾ, ਉਹੀ ਪੈਸਾ ਤੁਹਾਡੇ ਘਰ ਦੇ ਵਿੱਚ ਵੀ ਆ ਜਾਂਦਾ। ਇਸ ਕਰਕੇ ਪੰਜਾਬ ਦੀ ਜਨਤਾ ਸਮਝ ਚੁੱਕੀ ਹੈ ਕਿ ਅਕਾਲੀ ਦਲ ਬਾਦਲ ਇਹ ਭਾਈ ਪੰਜਾਬ ਦੇ ਕਦੇ ਨਹੀਂ ਹੋ ਸਕਦੇ। ਜਿਨ੍ਹਾਂ ਨੇ ਪੰਜਾਬ 25 ਸਾਲ ਲੁੱਟ ਲਿਆ ਤੇ ਉਹ ਭਲਾ ਪੰਜਾਬ ਦਾ ਭਲਾ ਕਰਨਗੇ? ਤੁਹਾਡੀ ਜ਼ਬਾਨ ਦੱਸਦੀ ਹੈ ਕਿ ਤੁਸੀਂ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਹੋ। ਪੰਜਾਬ ਦੇ ਲੋਕਾਂ ਤੋਂ ਔਰ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਬਦਲਾ ਲੈਣ ਦੀ ਫਿਰਾਕ ਵਿੱਚ ਬੈਠੇ ਹੋ। ਇਸ ਕਰਕੇ ਪੰਜਾਬ ਦੇ ਉਹ ਤਰਨ ਤਾਰਨ ਦੇ ਲੋਕਾਂ ਨੇ ਇਹ ਦਿਖਾ ਦਿੱਤਾ ਹੈ, ਕਹਿੰਦੇ ਜੀ ਬਹੁਤ ਸਾਰੇ ਲੋਕ ਤਾਂ ਇਹ ਵੀ ਗੱਲਾਂ ਕਰ ਰਹੇ ਨੇ, ਕਹਿੰਦੇ ਇਹਨਾਂ ਦੀ ਜ਼ਮਾਨਤ ਜ਼ਬਤ ਕਿਉਂ ਨਹੀਂ ਕਰਵਾਈ? ਦਰਅਸਲ ਦੇ ਵਿੱਚ ਲੋਕਾਂ ਨੇ ਵੋਟ ਪਾਈ ਜ਼ਰੂਰ ਹੈ, ਪਰ ਜਿਹੜਾ 2027 ਦਾ ਸਮਾਂ, ਉਹ ਸਮੇਂ ਨੂੰ ਲੈ ਕੇ ਅਕਾਲੀ ਦਲ ਦੇ ਮਨ ਦੇ ਵਿੱਚ ਬਹੁਤ ਸਾਰੇ ਲੱਡੂ ਫੁੱਟ ਰਹੇ ਹੋਣੇ ਕਿ 2027 ਦੇ ਵਿੱਚ ਅਸੀਂ ਫੇਰ ਤੋਂ ਬਾਜੀ ਮਾਰ ਸਕਦੇ ਹਾਂ, ਪਰ ਨਹੀਂ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਨੇ ਨਾ, ਉਹ ਵੀਡੀਓ ਦੇ ਥੱਲੇ ਕਮੈਂਟ ਕੀ ਕਰ ਰਹੇ ਆ, ਉਹ ਵੀ ਤਾਂ ਸਾਡੇ ਹੀ ਲੋਕ ਨੇ। ਉਹ ਕਹਿੰਦੇ ਆ ਜੀ ਇਹਨਾਂ ਦੀ ਜ਼ਮਾਨਤ ਜ਼ਬਤ ਕਿਉਂ ਨਹੀਂ ਹੋਈ? ਕਿਉਂਕਿ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਸਿੱਖ ਕੌਮ ਨੂੰ ਮਾਰਨ ਵਾਲੇ ਸਾਰੇ ਇਹ ਬਾਦਲ ਰਲੇ ਹੋਏ ਨੇ। ਅਕਾਲੀ ਇਕੱਲੇ ਨਹੀਂ, ਨਾਲ ਕਾਂਗਰਸ ਦੇ ਚੰਨੀ ਵਰਗੇ, ਖਹਿਰੇ ਵਰਗੇ, ਬਾਜਵੇ ਵਰਗੇ ਵੀ ਹੈ, ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਬੀਜੇਪੀ ਦੀ ਜ਼ਮਾਨਤ ਜ਼ਬਤ ਹੋਈ ਹੈ। ਤਾਂ ਰਹਿ ਗਿਆ ਇਕੱਲਾ ਅਕਾਲੀ ਦਲ। ਅਕਾਲੀ ਦਲ ਨੂੰ ਫੇਰ ਤੋਂ ਝਾੜੂ ਸਰਕਾਰ ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਾਂਜਣ ਜਾ ਰਹੇ ਆ 27 ਦੇ ਵਿੱਚ। ਇਹ ਵੀ ਮੈਂ ਤੁਹਾਡੇ ਸਾਹਮਣੇ ਅੱਜ ਕਹਿ ਰਿਹਾ, ਉਸ ਦਿਨ ਵੀ ਕਿਹਾ ਸੀ ਕਿ ਜਿਮਨੀ ਚੋਣ ਦੀ ਬਾਜੀ ਆਮ ਆਦਮੀ ਪਾਰਟੀ ਮਾਰੂਗੀ। ਔਰ ਅੱਜ ਵੀ ਕਹਿਣਾ, 2027 ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਇੱਕ ਵਾਰ ਫੇਰ ਤੋਂ ਰਿਪੀਟ ਤਾਂ ਪੱਕਾ ਕਰਨਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।